ਗਿੱਦੜਵਾਹਾ 'ਚ ਮਿਡ-ਡੇ-ਮੀਲ ਕੁੱਕ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਕੁੱਕ ਵਰਕਰਾਂ ਨੇ ਰੋਸ ਜਤਾਇਆ ਕਿ ਸਰਕਾਰ ਉਹਨਾਂ ਨੂੰ ਬਹੁਤ ਘੱਟ ਤਨਖਾਹਾਂ ਦਿੰਦੀ ਹੈ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਵਰਕਰਾਂ ਨੇ ਤਨਖਾਹਾਂ ਵਧਾਉਣ ਅਤੇ ਮੈਡੀਕਲ ਭੱਤਾ ਦੇਣ ਦੀ ਵੀ ਮੰਗ ਕੀਤੀ ਹੈ।
ਕਿ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇਹਨਾਂ ਨੂੰ ਘੱਟੋ ਘੱਟ ਵੀਹ ਬਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਇੱਕ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਵਧਾਈਆਂ ਜਾਣ ਤੇ ਇਹਨਾਂ ਦੀਆਂ ਜਿਹੜੇ ਮੈਡੀਕਲ ਭੱਤਾ ਤੇ ਜਿਹੜੇ ਹੈਗੇ ਆ ਇਹਨਾਂ ਦਾ ਦੋ ਲੱਖ ਦਾ ਬੀਮਾ ਜਿਹੜਾ ਪ੍ਰਧਾਨ ਜੀ ਨੇ ਕਿਹਾ ਵੀ ਉਹ ਦਿੱਤਾ ਜਾਵੇ।
ਜੀ ਇਹੀ ਮੰਗ ਸਾਡੀ ਪੂਰੀ ਹੋਣੀ ਚਾਹੀਦੀ, ਜੋ ਅਸੀਂ ਧਰਨਾ ਦੇਵਾਂਗੇ ਵੀ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ, ਸਾਡੀ ਤਨਖਾਹ ਵਧਣੀ ਚਾਹੀਦੀ ਆ। ਜੇ ਸਾਡੀ ਤਨਖਾਹ ਨਾ ਵਧੂਗੀ ਤੇ ਅਸੀਂ ਜ- ਰਸੋਈਆਂ ਨੂੰ ਜਿੰਦਰੇ ਲਾਵਾਂਗੇ। ਅਸੀਂ ਕਿਸੇ ਨੇ ਵੀ ਵੋਟ ਨਹੀਂ ਪਾਉਣੀ ਬਾਦਲ ਨੂੰ ਜੇ ਸਾਡੀ ਤਨਖਾਹ ਨਾ ਵਧੀ ਤਾਂ।
ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ 'ਚ ਉਹ ਮੁੱਖ ਮੰਤਰੀ ਦੇ ਘਰ ਦਾ ਘੇਰਾਵ ਕਰਨਗੇ। ਮਲੋਟ ਤੋਂ ਚੇਤਨਪੁਰਾ, Jagbani ਟੀਵੀ।
ਸ਼ਰਨਜੀਤ,
ਮਲਕੀਤ, ਚਰਨਦਾਸ,
ਸੁਨੀਤਾ, ਕਨ੍ਹਈਆ ਕੁਮਾਰ।
ਮੇਰਾ ਨਾਮ ਹਸੀਨ ਬਾਨੋ ਹੈ।
ਸੰਜੇ ਥਿੰਦੋ,
ਭੁਪਿੰਦਰ ਸਿੰਘ ਥਿੰਦ,
ਦਲੀਪ ਸਿੰਘ ਰਾਣਾ।
कौन है ये लोग, जानने के लिए लाइक कीजिए पंजाब केसरी स्टूडियोज का फेसबुक पेज। देखें दुनिया अलग नजरिए से।